ਬੀਤੀ ਰਾਤ ਅੰਮ੍ਰਿਤਸਰ ਦੇ ਗੁਮਟਾਲਾ ਚੌਂਕ ਤੋਂ ਰਾਜਾਸਾਂਸੀ ਨੂੰ ਜਾਂਦੀ ਸੜਕ ਤੇ ਪਾਨ ਅਤੇ ਸਿਗਰਟ ਬੀੜੀਆਂ ਦੇ ਖੋਖਿਆਂ ਨੂੰ ਕਿਸੇ ਵੱਲੋਂ ਅੱਗ ਲਗਾ ਕੇ ਸਾੜ ਦਿੱਤਾ ਗਿਆ। ਦੁਕਾਨਦਾਰਾਂ ਨੇ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਆਪਣੀਆਂ ਦੁਕਾਨਾਂ ਰਾਤ ਨੂੰ ਬੰਦ ਕਰਕੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ ਤਾਂ ਦੇਰ ਰਾਤ ਉਹਨਾਂ ਨੂੰ ਕਿਸੇ ਨੇ ਫੋਨ ਤੇ ਉਹਨਾਂ ਦੀਆਂ ਦੁਕਾਨਾਂ ਤੇ ਅੱਗ ਲੱਗਣ ਬਾਰੇ ਸੂਚਿਤ ਕੀਤਾ। ਉਹ ਮੌਕੇ ਤੇ ਪੁੱਜੇ ਤਾਂ ਪਤਾ ਲੱਗਾ ਕਿ ਕਿਸੇ ਸ਼ਰਾਰਤੀ ਵਿਅਕਤੀਆਂ ਵੱਲੋਂ ਉਹਨਾਂ ਦੀਆਂ ਦੁਕਾਨਾਂ ਨੂੰ ਅੱਗ ਲਗਾਈ ਗਈ ਹੈ। ਇਸ ਅੱਗ ਵਿੱਚ ਪੰਜ ਤੋਂ ਛੇ ਪਾਨਾਂ ਅਤੇ ਸਿਗਰਟ ਦੀਆਂ ਦੁਕਾਨਾਂ ਸੜ ਕੇ ਸੁਆਹ ਹੋ ਗਈਆਂ ਹਨ। ਉਹਨਾਂ ਕਿਹਾ ਕਿ ਉਹਨਾਂ ਦੀ ਰੋਜ਼ੀ ਰੋਟੀ ਦਾ ਜ਼ਰੀਆ ਇਹ ਦੁਕਾਨਾਂ ਸਨ, ਜੋ ਕਿਸੇ ਸ਼ਰਾਰਤੀ ਅਨਸਰਾਂ ਵੱਲੋਂ ਖਤਮ ਕਰ ਦਿੱਤਾ ਗਿਆ ਹੈ। ਇਸ ਮੌਕੇ ਸਾਂਸਦ ਗੁਰਜੀਤ ਸਿੰਘ ਔਜਲਾ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸ਼ਰਾਰਤੀ ਅਨਸਰਾਂ ਵੱਲੋਂ ਅੱਗ ਲਗਾ ਕੇ ਸਾੜੀਆਂ ਗਈਆਂ ਦੁਕਾਨਾਂ ਦੀ ਘਟਨਾ ਬਹੁਤ ਮੰਦਭਾਗੀ ਗੱਲ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਸ਼ਰਾਰਤੀ ਅਨਸਰਾਂ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਉਹਨਾਂ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਆਸ-ਪਾਸ ਲੱਗੇ ਸੀਸੀਟੀਵੀ ਕੈਮਰਿਆਂ ਦੀ ਰਿਕਾਰਡਿੰਗ ਵੀ ਚੈੱਕ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਦੋਸ਼ੀਆਂ ਨੂੰ ਛੇਤੀ ਹੀ ਕਾਬੂ ਕਰ ਲਿਆ ਜਾਵੇਗਾ।
हम लोग दुकान में रोटी पानी यहीं दुकान से खा रहे थे जी। हम लोग को इंसाफ होना चाहिए। क्यों तो दुकान हम दस बजे बंद किए और डेढ़ बजे रात को आग लगाया। जब तीन बजे बंदे फ़ोन किया, आके देखते थे एकदम सुहा हो गया दुकान। तो हम लोग रोटी पानी कहाँ से खाएंगे? हम लोग हम लोग गरीब बंदा है, परदेसी है, हम लोग यही कमाने आता है। ये छः दुकान ही जला गया यहीं मीराकोट चौक में।
सारी सब पान के खोखे?
हाँ, सारे पान के, हाँ, पान की खोखा था, सारे पान के खोखा में आग लगाया। हाँ, कंप्लेंट दे के आए हैं सुबह, दे करके उधर दफ्तर में फिर गए थे, फिर वो कौशल के पास।
रात को मैं साढ़े दस बजे चले गए थे बंद करके। ਉੱਥੋਂ ਆਇਆ ਮੈਂ ਅਢਾਈ ਵਜੇ। ਉਦੋਂ ਬੰਦੇ ਨੇ ਫੋਨ ਕੀਤਾ ਮੈਂ ਸਾਨੂੰ ਕਿਉਂਕਿ ਇਹਨੂੰ ਆਗ ਲੱਗ ਗਿਆ ਵਾ। ਇੱਥੋਂ ਆਇਆ ਮੈਂ ਤਿੰਨ ਵਜੇ, ਦੁਕਾਨ ਨੂੰ ਦੇਖਿਆ ਪੂਰਾ ਆਗ ਲੱਗਾ ਵਾ। ਬੰਦੇ ਦਾ ਨਹੀਂ ਪਤਾ ਸਰ, ਇੱਥੇ ਟੋਟਲ ਮਿਲਾ ਕੇ ਪੰਜ ਖੋਖੇ ਨੂੰ ਅੱਗ ਲੱਗੀ ਆ।
ਅੱਜ ਨਾ ਜੀ ਮੀਰਾਕੋਟ ਚੌਂਕ ਵਿਖੇ ਪ੍ਰਵਾਸੀ ਜਿਹੜੇ ਸਾਡੇ ਭਰਾ ਨੇ, ਉਹਨਾਂ ਦੇ ਕੋਈ ਪੰਜ ਸੱਤ ਖੋਖਿਆਂ ਨੂੰ ਅੱਗ ਲਾਈ ਹੈ। ਇਹ ਬਹੁਤ ਮਾੜੀ ਘਟਨਾ ਆ, ਬੜੀ ਮੰਦਭਾਗੀ ਘਟਨਾ ਆ। ਸਾਡਾ ਪੰਜਾਬ ਜਿਹੜਾ ਗੁਰੂ ਨਾਨਕ ਦੀ ਫਿਲਾਸਫੀ ਤੇ ਚੱਲਣ ਵਾਲਾ ਪੰਜਾਬ ਹੈ, ਸਭਨਾਂ ਦਾ ਸਾਂਝਾ ਹੈ ਔਰ ਸਾਰਿਆਂ ਵਾਸਤੇ ਪ੍ਰੇਮ ਪਿਆਰ ਕਰਦੇ ਲੋਕ ਹੈ ਔਰ ਮਿਹਨਤਕਸ਼ ਲੋਕ ਹੈ। ਅਸੀਂ ਪੰਜਾਬੀ ਵੀ ਮਿਹਨਤਕਸ਼ ਨੇ, ਉਹ ਵੀ ਮਿਹਨਤਕਸ਼ ਹੈ। ਉਹ ਇੱਥੇ ਆ ਕੇ ਵਿਚਾਰੇ ਮਿਹਨਤ ਕਰ ਰਹੇ, ਅਸੀਂ ਬਾਹਰ ਜਾ ਕੇ ਕਰਦੇ ਹਾਂ। ਕੋਈ ਕੈਨੇਡਾ ਕਰਦਾ, ਕੋਈ ਅਮਰੀਕਾ ਕਰਦਾ, ਕੋਈ ਦੇਸ਼ ਦੇ ਵੱਖ-ਵੱਖ ਕੋਨਿਆਂ 'ਚ ਕਰ ਰਿਹਾ। ਇਹ ਜਿਹੜੇ ਸ਼ਰਾਰਤੀ ਤੰਤਰ ਹੈ, ਆਪਣੇ ਆਪ ਨੂੰ ਬੰਦੇ ਬਣਾ ਲਓ, ਇਹ ਕੰਮ ਨਹੀਂ ਚੱਲਣੇ। ਤੁਸੀਂ ਪਾੜਾ ਨਹੀਂ ਪਾ ਸਕਦੇ ਕਿਸੇ ਚੀਜ਼ ਦੇ ਵਿੱਚ ਔਰ ਸਖਤ ਸਜ਼ਾ ਦਿੱਤੀ ਜਾਊਗੀ ਉਹਨੂੰ। ਮੈਂ ਪੁਲਿਸ ਨੂੰ ਕਿਹਾ ਕੋਈ ਵੀ ਨਹੀਂ ਬਖਸ਼ਣਾ ਇਸ ਕੰਮ ਦੇ ਵਿੱਚ। ਔਰ ਔਰ ਮੈਂ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ, ਸਾਰੇ ਆਪਣੇ ਧਾਰਮਿਕ ਜਥੇਬੰਦੀਆਂ ਨੂੰ ਔਰ ਸਾਰੀਆਂ ਹੀ ਜਿਹੜੇ ਸਮਾਜਿਕ ਸਮੱਸ- ਸ- ਮਤਲਬ ਸੰਸਥਾਵਾਂ ਨੇ, ਇਹਨਾਂ ਚੀਜ਼ਾਂ ਦੇ ਖੁੱਲ੍ਹ ਕੇ ਸਾਹਮਣੇ ਆਓ, ਕਿਉਂਕਿ ਪੰਜਾਬ ਜਿਹੜਾ ਇਹ ਸਾਂਝਾ ਆ, ਸਭਨਾਂ ਦਾ ਹੈ ਔਰ ਸਭਨਾਂ ਨੂੰ ਜਿਵੇਂ ਜਿਵੇਂ ਸਾਨੂੰ ਹੱਕ ਹੈ ਬਾਹਰ ਜਾ ਕੇ ਮਿਹਨਤ ਮਜ਼ਦੂਰੀ ਕਰਨ ਦਾ, ਉਹਨਾਂ ਨੂੰ ਵੀ ਹੱਕ ਹੈ ਮਿਹਨਤ ਮਜ਼ਦੂਰੀ ਕਰਨ ਦਾ। ਅਸੀਂ ਕਿਸੇ ਨੂੰ ਨਹੀਂ ਰੋਕ ਸਕਦੇ। ਅਸੀਂ ਹਰੇਕ ਨੂੰ ਮਿਹਨਤ ਮਜ਼ਦੂਰੀ ਕਰਨਾ ਸਾਡੀ ਲੋੜ ਵੀ ਹੈ। ਅੱਜ ਸਾਰੇ ਸਕਿੱਲ ਦਾ ਕੰਮ ਉਹਨਾਂ ਕੋਲ ਹੈ, ਤੁਸੀਂ ਵੀ ਸਾਰੇ ਕਰ ਲਓ, ਕੋਈ ਨਾ ਥੋੜ੍ਹਾ ਕੰਮ ਨੂੰ। ਕੰਮ ਤੁਸੀਂ ਵੀ ਕਰੋ, ਹਰ ਇੱਕ ਨੂੰ ਕਰਨ ਦਿਓ।
ਔਰ ਮੈਂ ਪੰਜਾਬ 'ਚ ਖਾਸ ਕਰ ਅੰਮ੍ਰਿਤਸਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਅੰਮ੍ਰਿਤਸਰ ਦੇ ਵਿੱਚ ਕੋਈ ਇਹੋ ਜਿਹਾ ਕੰਮ ਨਾ ਕਰੋ ਜਿਹਦੇ ਨਾਲ ਕੋਈ ਬਾਹਰ ਬੈਠੇ ਕਿਸੇ ਨੂੰ ਪਰੇਸ਼ਾਨੀ ਹੋਵੇ।
ਇਹ ਆਪਣੇ ਕੋਲ ਕੰਪਲੇਂਟ ਆਈ ਅੱਜ ਮਾਰਨਿੰਗ ਆਏ ਨੇ ਦੀਪਕ ਕੁਮਾਰ ਹੁਣੀ, ਥਾਣਾ ਕੰਗੂਆ ਨੇ ਕੰਪਲੇਂਟ ਦਿੱਤੀ ਹੈ, ਨੰਨੇ ਰਾਮ ਹੁਣੀ। ਤੇ ਜਿਵੇਂ ਸਾਨੂੰ ਇੰਟੀਮੇਸ਼ਨ ਆਈ, ਇਹਨਾਂ ਵੱਲੋਂ ਕੰਪਲੇਂਟ ਆਈ, ਅਸੀਂ ਮੌਕੇ ਤੇ ਆ ਕੇ ਤਸਦੀਕ ਕੀਤਾ ਵਾ ਤੇ ਸਾਡੇ ਕੰਗੂਆ ਏਰੀਏ ਦੇ ਵਿੱਚ ਤਿੰਨ ਖੋਖੇ ਨੂੰ ਅੱਗ ਲੱਗੀ ਆ ਤੇ ਦੋ ਅੱਗੇ ਸਿਟੀ ਦੇ ਏਰੀਏ ਦੇ ਵਿੱਚ ਨੇ। ਤੇ ਤਿੰਨ ਤਿੰਨ ਖੋਖਿਆਂ ਦੀ ਜਿਹੜੀ ਅਸੀਂ ਤਸਦੀਕ ਕਰਕੇ ਇਹਨਾਂ ਦਾ ਵੈਰੀਫਾਈ ਕਰ ਰਹੇ ਹਾਂ ਤੇ ਐਫ I R lodge ਕਰਕੇ ਤਫਤੀਸ਼ ਜਿਹੜੀ ਅਮਲ ਵਿੱਚ ਲਿਆ ਰਹੇ ਹਾਂ ਤੇ ਜਲਦ ਤੋਂ ਜਲਦੀ ਇਹਨਾਂ ਨੂੰ ਟਰੇਸ ਕਰਕੇ ਜਿਹੜਾ ਵੀ ਪਤਾ ਕੀਤਾ ਜੀ। ਚੈੱਕ ਕਰ ਰਹੇ ਹਾਂ, ਚੈੱਕ ਕਰ ਰਹੇ ਹਾਂ, ਇਨਵੈਸਟੀਗੇਸ਼ਨ ਦੇ ਵਿੱਚ ਆ ਇਹ, ਕੈਮ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ, ਜਿੱਥੇ ਵੀ ਜਲਦ ਤੋਂ ਜਲਦ ਅਸੀਂ ਟਰੇਸ ਤਸਦੀਕ ਕਰਕੇ ਟਰੇਸ ਕਰਾਂਗੇ।